ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਕਿਛ ਸੁਣਨ ਤੇ ਸੁਣਾਉਣ ਵਾਸਤੇ ਤਕਰੀਬਨ 11 ਮਹੀਨਿਆਂ ਤੋਂ ਆਪਾਂ ਹਰ ਰੋਜ਼ ਹੀ ਜੁੜਦੇ ਹਾਂ ਇੱਥੇ। ਸਾਡੇ ਕਿਸਾਨ ਤੇ ਮਜ਼ਦੂਰ ਭਰਾ ਤੇ ਸਾਡੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਕੇ ਗਏ ਨੇ ਬੁਲਾਰੇ ਵੀ ਸਾਡਾ ਉਹ ਜਰਨੈਲ ਬੁੱਢਾ ਜਿਹੜਾ ਸੱਤਵੀਂ ਮੰਜ਼ਿਲ ਦੇ ਵਿੱਚ ਬੈਠਾ ਹੈ, ਉਸ ਦੇ ਵਾਸਤੇ ਇਹਨਾਂ ਸਰਕਾਰਾਂ ਕੋਲ 1 ਮਿੰਟ ਦਾ ਟਾਈਮ ਨਹੀਂਗਾ। ਪਰ ਉਹੀ ਭਗਵੰਤ ਮਾਨ ਆ ਵੋਟਾਂ ਦੇ ਵਿੱਚ ਤੁਸੀਂ ਦੇਖਿਆ, 20 ਤਰੀਕ ਨੂੰ ਅਸੀਂ ਪਟਿਆਲੇ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਕਿੱਕਲੀ ਕੀਰਦੀ ਪਾਉਂਦਾ ਫਿਰਦਾ ਸੀਗਾ। ਜਦੋਂ ਆਪਣੇ ਪਰਿਵਾਰ ਦੇ ਵਿੱਚ ਜਾਂ ਗੁਆਂਢ ਦੇ ਵਿੱਚ ਕੋਈ ਬਿਮਾਰ ਜਾਂ ਕੋਈ ਮਰਗਤ ਹੋ ਗਈ ਹੋਵੇ ਜਾਂ ਕੋਈ ਇਹੋ ਜਿਹਾ ਨਮੋਸ਼ੀ ਭਰਾ ਟਾਈਮ ਹੋਵੇ, ਆਪਾਂ ਬੱਚਿਆਂ ਨੂੰ ਵੀ ਕਹਿੰਦੇ ਹਾਂ ਵੀ ਬੇਟਾ, ਆਪਣੇ ਟੀਵੀ ਨਹੀਂ ਲਾਉਣਾ, ਆਪਣੇ ਗੁਆਂਢ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਇਹੋ ਜਿਹਾ ਕੁਝ ਹੋਇਆ ਪਿਆ। ਪਰ ਇਹ ਮੌਕੇ ਦਾ ਸਾਡਾ ਮੁੱਖ ਮੰਤਰੀ ਸਾਡੀ ਇੱਕ ਗੱਲ ਨਹੀਂ ਰੱਖ ਸਕਿਆ, ਨਾ ਗ੍ਰਹਿ ਮੰਤਰੀ ਕੋਲੇ, ਨਾ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਕੋਲੇ, ਕਿ ਉਹਨਾਂ ਦੇ ਕੋਲ ਜਾ ਕੇ ਪੰਜਾਬ ਦੀ ਵਿਧਾਨ ਸਭਾ ਵੱਲੋਂ ਮਤਾ ਹੀ ਲੈ ਕੇ ਵਗ ਜੇ ਪੂਰੇ ਦੇ ਪੂਰੇ ਮੰਤਰੀ ਮੰਡਲ ਦਾ। ਕਿਉਂਕਿ ਜਦੋਂ ਇਹ ਕੋਠੀ ਦੇ ਕੋਲ ਹਾਈ ਕੋਰਟ ਨੇ ਕਹਿਤਾ ਸੀਗਾ ਵੀ ਜਿਹੜੀ ਵਿਚਾਲਲੀ ਸੜਕ ਤੁਸੀਂ ਲੋਕਾਂ ਵਾਸਤੇ ਬੰਦ ਕਰੀ ਹੋਈ ਹੈ, 24 ਘੰਟੇ ਦੇ ਵਿੱਚ ਹੀ ਭਗਵੰਤ ਮਾਨ ਸੁਪਰੀਮ ਕੋਰਟ ਪਹੁੰਚ ਗਿਆ ਸੀਗਾ। ਕਿਉਂਕਿ ਇਹ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਭੰਡ ਮੁੱਖ ਮੰਤਰੀ, ਚਾਹੇ ਪ੍ਰਧਾਨ ਮੰਤਰੀ ਬਣਾ ਲਓ, ਉਹ ਟਰੂਡੋ ਬਣਾਇਆ ਸੀਗਾ ਕੈਨੇਡਾ ਦੇ ਵਿੱਚ, ਆਪਣੇ ਬੱਚੇ ਗਏ ਹੋਏ ਨੇ ਸਾਰਿਆਂ ਦੇ, ਕਿਸੇ ਦਾ ਸਰਦਾਰ ਕੋਈ ਹੋਰ ਆ। ਉਹ 10 ਸਾਲ ਦੇ ਵਿੱਚ ਕੰਗਾਲੀ ਤੇ ਲਿਆਤਾ ਪੂਰੇ ਦਾ ਪੂਰਾ ਮੁਲਕ। ਉਧਰ ਜ਼ੇਲੈਂਸਕੀ ਬਣਾਇਆ ਸੀਗਾ ਜਿਹੜਾ ਯੂਕਰੇਨ ਦਾ, ਉਹ ਵੀ ਇਸੇ ਤਰ੍ਹਾਂ ਕਲਾਕਾਰ ਸੀਗਾ, ਕਮੇਡੀ ਕਰਦਾ ਸੀਗਾ। ਉਹਨੇ ਦੇਖ ਲਓ ਅਮਰੀਕਾ ਦੀ ਚੁੱਕਣਾ ਤੇ 2-1.5 ਸਾਲ ਹੋ ਗਿਆ ਜੰਗ ਲੱਗੇ ਨੂੰ, ਲੱਖਾਂ ਦੁਨੀਆ ਮਰਵਾਤੀ ਤੇ ਅਰਬਾਂ ਕਰੋੜਾਂ ਮਿਲੀਅਨ ਡਾਲਰਾਂ ਦਾ ਆਪਦਾ ਨੁਕਸਾਨ ਕਰਾ ਲਿਆ। ਸੋ ਇਹ ਸਰਕਾਰ ਤੋਂ ਆਪਾਂ ਚਾਹੇ ਪੰਜਾਬ ਦੀ ਹੋਵੇ, ਚਾਹੇ ਸੈਂਟਰ ਦੀ ਹੋਵੇ, ਕਿਉਂਕਿ ਭਰਾਵੋ ਅੱਜ ਤੱਕ ਇਹ ਤੋਂ ਹੋਰ ਤਾਂ ਹੋਰ ਬੇਅਦਬੀ ਦਾ ਜਾਂ ਨਸ਼ਿਆਂ ਦਾ ਜਾਂ ਚਿੱਟੇ ਦਾ ਜਾਂ ਪਾਕਿਸਤਾਨ ਤੋਂ ਜੋ ਸਪਲਾਈ ਆ ਰਹੀ ਉਹਨੂੰ ਰੋਕਣ ਦੀ ਗੱਲ ਦੂਰ ਆ। ਆ ਪਰਸੋਂ ਚੌਥੇ ਮੈਂ ਖਬਰ ਪੜ੍ਹ ਰਿਹਾ ਸੀਗਾ ਕਿ ਦਸੂਹੇ ਲਾਗੇ ਇੱਕ ਛੋਟਾ ਜਿਹਾ ਬੱਚਾ 5-6 ਸਾਲ ਦਾ ਆਪਣੇ ਮਾਂ-ਬਾਪ ਦੇ ਨਾਲ ਬੈਠਾ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਤੇ ਉਹਦੇ ਆਹ ਜਿਹੜੀ ਚਾਈਨਾ ਡੋਰ ਹੁੰਦੀ ਹੈ, ਉਹਦੇ ਗਲ ਦੇ ਵਿੱਚ ਬਹਿ ਗਈ, ਉਰੋਂ ਗਰਦਨ ਕੱਟੀ ਗਈ। ਸੋ ਸਰਕਾਰਾਂ ਤਾਂ ਇਹ ਤਾਂ ਆਪਣੀ ਰਾਖੀ ਦਾ ਕੀ ਕਰਨਗੀਆਂ? ਇੱਕ ਮਹੀਨੇ ਦੇ ਵਿੱਚ ਸੱਤ ਅੱਠ ਥਾਣਿਆਂ ਦੇ ਉੱਤੇ ਇਹਨਾਂ ਦੇ ਗ੍ਰਨੇਡ ਬੰਬ ਸੁੱਟੇ ਗਏ। ਉਹ ਸੁੱਟੇ ਪਤਾ ਨਹੀਂ ਕਿਹਨੇ ਸੀਗੇ, ਪਰ ਸਾਡੇ ਆ ਨੌਜਵਾਨ ਤਿੰਨ, 18 ਸਾਲ ਦੇ, 21 ਸਾਲ ਦੇ, 25 ਸਾਲ ਦੇ, ਪੀਲੀਭੀਤ ਦੇ ਵਿੱਚ ਜਾ ਕੇ ਦੇਖ ਲਓ, ਨਾਲ ਦੀ ਨਾਲ ਕਹਿੰਦੇ ਜੀ ਦੂਏ ਦਿਨ ਅਸੀਂ ਮੁਕਾਬਲਾ ਬਣਾਤਾ। ਇਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਇੰਟਰਵਿਊਆਂ ਹੁੰਦੀਆਂ ਨੇ, ਉਹ ਤਾਂ ਫੜ ਨਹੀਂ ਸਕਦੇ, ਪਰ ਪੀਲੀਭੀਤ ਤੱਕ ਪਤਾ ਨਹੀਂ ਕਿਵੇਂ ਵਗ ਗਏ। ਇਹ ਗੱਲਾਂ ਵੀ ਤੁਹਾਨੂੰ ਸਮਝਣ ਵਾਲੀਆਂ ਨੇ, ਕਿਤੇ ਉਹੀ 92 ਵਾਲਾ ਦੌਰ ਤਾਂ ਨਹੀਂ ਦੁਬਾਰਾ ਆ ਗਿਆ, ਕਿਉਂਕਿ ਸਰਕਾਰਾਂ ਸਾਰੀਆਂ ਆਪਾਂ ਨੂੰ ਪਤਾ ਸੈਂਟਰ ਤੋਂ ਚੱਲਦੀਆਂ ਨੇਗੀਆਂ, ਕੱਪੜੇ ਬਦਲੇ ਹੁੰਦੇ ਨੇ। ਪਹਿਲਾਂ ਪ੍ਰਧਾਨ ਜੀ ਦੱਸ ਕੇ ਗਏ ਨੇ ਵੀ ਚਾਰ ਪਾਰਟੀਆਂ ਨਾਂ ਰੱਖ ਰੱਖੇ ਨੇ, ਪਰ ਇਹ ਦਲਾਲ ਉਹੀ ਕਾਰਪੋਰੇਟ ਘਰਾਣਿਆਂ ਦੇ ਬਣੇ ਹੋਏ ਨੇ। ਥੁੱਕ ਕੇ ਚੱਟਦੀ ਹੈ ਮੋਦੀ ਸਰਕਾਰ, ਜਿਹੜੀ ਨੇ ਕਿਹਾ ਸੀਗਾ, ਕਹਿੰਦੇ ਜੀ ਇਹਨੇ ਟਰੈਕਟਰਾਂ ਦੇ ਟੈਂਕ ਬਣਾ ਰੱਖੇ ਨੇ। ਇਹ ਫਿਰ ਇਹਨਾਂ ਨੂੰ ਪੁੱਛਿਆ ਜਾਵੇ ਵੀ ਜੇ ਟਰੈਕਟਰ ਟੈਂਕ ਬਣ ਜਾਂਦੇ ਨੇ, ਫਿਰ ਫੌਜੀ ਸਮਾਨ ਤੁਸੀਂ ਬਾਹਰਲੇ ਮੁਲਕਾਂ ਤੋਂ 37-37 ਕਰੋੜ ਦਾ ਜਹਾਜ਼ ਫਰਾਂਸ ਤੋਂ ਕਦੇ ਜਾਪਾਨ ਤੋਂ ਲੈ ਕੇ ਆਉਂਦੇ ਹੋ, ਫਿਰ ਇਹ ਟਰੈਕਟਰ ਤਾਂ ਜੋ ਟੈਂਕ ਹੈਗੇ ਨੇ, ਫਿਰ ਤਾਂ ਜਾਂ ਤਾਂ ਇਹਨਾਂ ਕੰਪਨੀ ਨੂੰ ਬੈਨ ਕਰ ਦਿਓ ਵੀ ਤੁਸੀਂ ਟੈਂਕ ਬਣਾ ਰਹੇ ਹੋ, ਜਾਂ ਫਿਰ ਟੈਂਕ ਖਰੀਦਣੇ ਬੰਦ ਕਰ ਦਿਓ। ਅਸੀਂ ਤੁਹਾਨੂੰ ਜਿਹੜੇ ਟੈਂਕ ਬਣਾਏ ਨੇ, ਜੇ ਜ਼ਿਮੀਂਦਾਰ ਬਣਾ ਸਕਦਾ ਹੈ, ਫਿਰ ਫੌਜ ਤਾਂ ਬਹੁਤ ਸੌਖਾ ਬਣਾ ਸਕਦੀ ਹੈ। ਉਹ ਗੱਲ ਦਾ ਵੀ ਆਪਾਂ ਨੇ ਜਵਾਬ ਦੇਤਾ ਕਿ ਅਸੀਂ ਸੱਤਿਆਗ੍ਰਹਿ ਦੀ ਤਰ੍ਹਾਂ ਜਿਵੇਂ ਸ਼ਾਂਤਮਈ ਤੁਹਾਡੇ ਜ਼ਬਰ ਦਾ ਸਬਰ ਨਾਲ ਸਾਹਮਣਾ ਕਰ ਰਹੇ ਹਾਂ। ਪਹਿਲੀ ਸੱਟੇ ਤੁਸੀਂ ਸਾਡਾ 433 ਦੇ ਕਰੀਬ ਕਿਸਾਨ ਤੇ ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ ਨੂੰ ਫੱਟੜ ਕਰਤਾ ਸੀਗਾ। 37 ਦੇ ਤਕਰੀਬਨ ਇਹ ਤੋਂ ਪਹਿਲਾਂ ਸ਼ਹੀਦੀਆਂ ਹੋ ਚੁੱਕੀਆਂ ਸਾਡੇ ਸ਼ੁਭਕਰਨ ਸਮੇਤ, ਪੰਜ ਛੇ ਮੁੰਡਿਆਂ ਦੀਆਂ ਅੱਖਾਂ ਚਲੀਆਂ ਗਈਆਂ। ਤੇ ਬਾਕੀ ਜੋ ਵੀ ਤੁਸੀਂ ਕਿਹਾ ਸੀਗਾ ਵੀ ਟੈਂਕ ਲੈ ਕੇ ਜਾ ਰਹੇ ਨੇ, ਟਰਾਲੀਆਂ ਲੈ ਕੇ ਜਾ ਰਹੇ ਨੇ, ਸਾਡੇ ਦੋਹਾਂ ਫੋਰਮਾਂ ਦੇ ਵਿੱਚੋਂ ਇਹ ਫੈਸਲਾ ਕੀਤਾ ਗਿਆ ਕਿ ਚਲੋ ਅਸੀਂ ਟੈਂਕ ਨਹੀਂ ਲੈ ਕੇ ਜਾਂਦੇ, ਟਰਾਲੀਆਂ ਨਹੀਂ ਲੈ ਕੇ ਜਾਂਦੇ, 101 ਦਾ ਜਥਾ ਸਾਡਾ ਰੋਜ਼ ਜਾਇਆ ਕਰੂਗਾ। ਉਹ 6 ਤੇ 8 ਨੂੰ, 10 ਨੂੰ, 14 ਨੂੰ ਜੋ ਕੁਝ ਤਿੰਨੇ ਜਥਿਆਂ ਨਾਲ ਹੋਇਆ ਤੁਸੀਂ ਦੇਖਿਆ ਸਾਰਿਆਂ ਨੇ। 20-20 ਦੇ ਕਰੀਬ, 22-22 ਦੇ ਕਰੀਬ ਸਾਡੇ ਕਿਸਾਨ ਫੱਟੜ ਕੀਤੇ ਨੇ ਇਹਨਾਂ ਨੇ, ਜਿਨ੍ਹਾਂ ਦੀ ਗਿਣਤੀ 45-47 ਦੇ ਲਗਭਗ ਬਣਦੀ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੀ ਸੰਸਦੀ ਕਮੇਟੀ ਬਣਾਈ ਸੀ, ਪਿਛਲੇ ਹਫ਼ਤੇ ਉਹਦੀ ਰਿਪੋਰਟ ਆ ਗਈ ਹੈ। ਉਹਦਾ ਚੇਅਰਮੈਨ ਸੀਗਾ ਚਰਨਜੀਤ ਸਿੰਘ ਚੰਨੀ, 31 ਮੈਂਬਰੀ ਕਮੇਟੀ ਦਾ, ਪੰਜਾਬ ਦਾ ਸਾਬਕਾ ਮੁੱਖ ਮੰਤਰੀ। ਪਰ ਉਹਦੇ ਵਿੱਚ ਬਹੁਤੇ ਜਿਹੜੇ ਗਿਣਤੀ ਦੇ ਵਿੱਚ ਐਮਪੀ ਸੀਗੇ, ਉਹ ਬੀਜੇਪੀ ਦੇ ਲਾ ਲਓ, ਚਾਹੇ ਹੋਰ ਪਾਰਟੀਆਂ ਦੇ, ਕਿਸੇ ਦਾ ਇੱਕ, ਕਿਸੇ ਦਾ ਦੋ, ਬਾਕੀ ਸਭ ਤੋਂ ਵੱਧ ਬੀਜੇਪੀ ਵੱਡੀ ਪਾਰਟੀ ਹੈ, 239 ਮੈਂਬਰ ਨੇ ਇਹਨਾਂ ਦੇ, ਉਹਦੇ ਸੀਗੇ। ਉਹਨਾਂ ਨੇ ਰਿਪੋਰਟ ਤਿਆਰ ਕਰਕੇ ਭੇਜੀ ਹੈ ਇਹ।
ਕਿ ਇਹਨਾਂ ਦੇ ਦਿੱਤੀਆਂ ਨੇ, ਦੇਖ ਲਓ, ਆਪਣੀਆਂ ਮੰਨਣੀ ਕੀ ਹੈ ਇਹਨਾਂ ਨੇ। ਚਾਹੇ ਸਵਾਮੀਨਾਥਨ ਦੀ ਰਿਪੋਰਟ ਹੋਵੇ, ਉਹ ਵੀ ਕਮੇਟੀ ਇਹਨਾਂ ਨੇ ਬਣਾਈ ਸੀਗੀ ਮਨਮੋਹਨ ਸਿੰਘ ਸਰਕਾਰ ਨੇ, ਲਾਗੂ ਮਾਂ ਦੇ ਪੁੱਤ ਨੇ 10 ਸਾਲ ਉਹਨੇ ਵੀ ਨਹੀਂ ਕੀਤੀ। ਪਰ ਇਹ ਕਮੇਟੀ ਹੁਣ ਜਿਹੜੀ ਤਾਜ਼ੀ ਰਿਪੋਰਟ ਆਈ ਹੈ, ਇਹਦੇ ਵਿੱਚ ਕਿਹਾ ਗਿਆ ਹੈ ਵੀ ਐਮਐਸਪੀ ਦੀ ਗਾਰੰਟੀ ਜ਼ਰੂਰੀ ਦੇਣੀ ਚਾਹੀਦੀ ਹੈ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ, ਤੇ ਇਹਨਾਂ ਦਾ ਕਰਜ਼ਾ ਵੀ ਮਾਫ ਹੋਣਾ ਚਾਹੀਦਾ ਹੈ। ਉਹ ਕਮੇਟੀ ਨੇ ਸਾਰੀਆਂ ਸਿਫਾਰਸ਼ਾਂ ਜਿਹੜੀਆਂ ਤੁਸੀਂ 12 ਮੰਗਾਂ ਮੰਨੀਆਂ ਹੋਈਆਂ ਨੇ ਇਹਨਾਂ ਨੇ, ਉਹਨਾਂ ਦੇ ਵਿੱਚੋਂ ਬਹੁਮਤ ਦੇ ਵਿੱਚ ਇਹੀ ਕਿਹਾ ਹੈ ਵੀ ਇਹ ਮੰਨੀਆਂ ਹੋਈਆਂ ਮੰਗਾਂ ਸਾਨੂੰ ਲਾਗੂ ਕਰਨੀਆਂ ਚਾਹੀਦੀਆਂ ਨੇ। ਉਹ ਕਮੇਟੀ ਦੀ ਰਿਪੋਰਟ ਕਦੋਂ ਲਾਗੂ ਕਰਨੀ ਹੈ, ਉਹ ਗੱਲ ਬਾਰੇ ਤਾਂ ਵਿਕਤੀ ਦੇ ਵਿੱਚ।